ਆ ਗਏ ਤੁਸੀਂ?
ਹਾਂਜੀ, ਅੱਜ ਤਾਂ ਯਾਰ ਬਾਹਲਾ ਕੰਮ ਸੀਗਾ, ਥੱਕ ਗਿਆ ਮੈਂ।
ਅੱਛਾ ਚਲੋ ਬੈਠੋ, ਮੈਂ ਤੁਹਾਨੂੰ ਪਾਣੀ ਦਿੰਦੀ ਹਾਂ।
ਚੱਲ ਕੋਈ ਨਾ, ਕੰਮ ਕਿੰਨਾ ਕੁ ਵੀ ਸੀਗਾ। ਅੱਜ ਤਾਂ ਬੱਸ ਕਰਾ ਤੀ, ਨਿਗਾਹ ਬਹੁਤ ਲੱਗੀ ਅੱਜ।
ਆਹ ਲਓ ਪਾਣੀ।
Thank you.
ਮੈਂ ਨਾ ਜੀ ਤੁਹਾਨੂੰ ਇੱਦਾਂ ਕਹਿੰਦੀ ਸੀ ਵੀ ਤੁਹਾਨੂੰ ਕੱਲ੍ਹ ਨੂੰ ਛੁੱਟੀ ਆ, ਆਪਾਂ ਕਿਤੇ ਬਾਹਰ ਨਾ ਜਾ ਆਈਏ। ਅਸੀਂ ਸਾਰਾ ਦਿਨ ਘਰੇ ਹੀ ਰਹਿੰਦੇ ਹਾਂ, ਨਾਲੇ ਆਪਣੇ ਨਾਲ ਮੰਮੀ ਹੋਣੀ ਵੀ ਘੁੰਮ ਆਉਣਗੇ।
ਯਾਰ ਮੇਰੇ ਇੱਕ ਐਂਤਵਾਰ ਹੁੰਦਾ ਮੇਰੇ ਕੋਲੇ, ਉਹ ਵੀ ਤੁਸੀਂ ਐਂ ਮੇਰਾ ਖਰਾਬ ਕਰ ਦਿੰਦੇ ਹੋ, ਰੈਸਟ ਵੀ ਨਹੀਂ ਕਰਨ ਦਿੰਦੇ। ਪਿਛਲੇ ਐਂਤਵਾਰ ਪਹਿਲਾਂ ਮੰਮੀ ਧੱਕੇ ਨਾਲ ਲੈ ਕੇ ਗਈ, ਫਿਰ ਬੀਬੀ ਦੀ ਦਵਾਈ ਲੈ ਕੇ ਆਇਆ, ਫਿਰ ਤੂੰ ਬਾਜ਼ਾਰ 'ਚ ਕਹਿੰਦੀ। ਹਜੇ ਰੱਜਦੇ ਨਹੀਂ ਹੈਗੇ ਤੁਸੀਂ। ਤੇ ਕਰਨਾ ਵੀ ਕੀ ਹੁੰਦਾ, ਰੋਟੀ ਲਾਉਣੀ ਹੁੰਦੀ ਆ, ਹੋਰ ਤੁਸੀਂ ਕੀ ਕਰਦੇ ਹੋ? ਕੱਪੜੇ ਤਾਂ ਕਦੇ ਕਦੇ ਧੋਂਦੇ ਹੋ। ਜਿਹੜਾ ਤੁਸੀਂ ਬਾਹਰ ਘੁੰਮਣਾ ਵਾ, ਇੱਕ ਦਿਨ ਮੇਰੇ ਲਈ ਛੱਡ ਨਹੀਂ ਸਕਦੇ ਤੁਸੀਂ? ਜਾ ਕੰਮ ਕਰ ਆਪਦਾ।
ਠੀਕ ਆ ਜੀ।
ਯਾਰ ਕਰਨਾ ਕੀ ਹੁੰਦਾ ਇਹਨਾਂ ਨੇ, ਵਿਹਲੇ ਹੀ ਹੁੰਦੇ ਨੇ। ਇਹਨਾਂ ਨੂੰ ਘੁਮਾ ਕੇ ਲੈ ਕੇ ਆਓ ਆਪਣਾ, ਕੀ ਕਰਨਾ ਹੁੰਦਾ।
ਦੋ ਰੋਟੀਆਂ, ਚਾਰ ਭਾਂਡੇ, ਤੀਜੇ ਦਿਨ ਇਹਨਾਂ ਕੱਪੜੇ ਧੋਣੇ ਹੁੰਦੇ, ਉਹ ਤੋਂ ਵੀ ਅੱਕੀਆਂ ਰਹਿੰਦੀਆਂ ਨੇ, ਵੱਡੀਆਂ ਆਈਆਂ ਘੁੰਮਣ ਦੀਆਂ। ਪਰ ਜੇ ਇਹਨਾਂ ਨਜ਼ਰੀਏ ਨਾਲ ਦੇਖਾਂ, ਇਹ ਵੀ ਸਹੀ ਨੇ, ਸਾਰਾ ਦਿਨ ਤਾਂ ਘਰੇ ਰਹਿੰਦੀਆਂ ਨੇ, ਨਿੱਕੇ ਨਿੱਕੇ ਕੰਮ ਕਰਨੇ ਕਿੰਨੇ ਔਖੇ ਨੇ। ਸਭ ਤੋਂ ਪਹਿਲਾਂ ਉੱਠਦੀਆਂ ਨੇ, ਸਾਰਿਆਂ ਤੋਂ ਬਾਅਦ ਸੌਂਦੀਆਂ ਨੇ। ਇਹਨਾਂ ਨੇ ਵੀ ਤਾਂ ਮੇਰੇ ਤੋਂ ਹੀ ਉਮੀਦ ਰੱਖਣੀ ਆ, ਹੋਰ ਕਿਹਨੂੰ ਕਹਿਣ ਇਹ? ਮੈਂ ਹੀ ਹਾਂ ਜੋ ਇਹਨਾਂ ਨੂੰ ਘੁਮਾ ਸਕਦਾ ਵਾਂ। ਨਾਲੇ ਇਹਨਾਂ ਨੂੰ ਤਾਂ ਐਂਤਵਾਰ ਦੀ ਵੀ ਨਹੀਂ ਛੁੱਟੀ ਹੁੰਦੀ, 365 ਦਿਨ ਇਹਨਾਂ ਨੂੰ ਕੰਮ ਕਰਨਾ ਪੈਂਦਾ।
ਸੁੱਖ,
ਹਾਂਜੀ।
ਮੇਰੀ ਗੱਲ ਸੁਣ, ਕੱਲ੍ਹ ਨੂੰ ਐਂ ਕਰਾਂਗੇ ਆਪਾਂ ਨਾ, ਲੰਚ ਜਾਂ ਡਿਨਰ ਬਾਹਰ ਕਰਕੇ ਆਵਾਂਗੇ,
ਠੀਕ ਹੈ ਜੀ।
ਠੀਕ ਆ? ਮੰਮੀ ਉਹਨਾਂ ਨੂੰ ਵੀ ਦੱਸਦੀ, ਆਪਾਂ ਸਾਰੇ ਚੱਲਾਂਗੇ।
ਹਾਂਜੀ ਠੀਕ ਆ। ਠੀਕ ਹੈ।
ਇਹ ਵੀ ਤਾਂ ਮੇਰੀ ਜ਼ਿੰਮੇਵਾਰੀ ਨੇ, ਜਿਵੇਂ ਇਹ ਮੇਰਾ ਖਿਆਲ ਰੱਖਦੇ, ਮੈਨੂੰ ਵੀ ਤਾਂ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ। ਕੋਈ ਨਹੀਂ, ਇਹ ਐਂਤਵਾਰ ਅੱਜ ਤੋਂ ਕੁਛ ਮੇਰੇ ਲਈ ਅਤੇ ਕੁਛ ਇਹਨਾਂ ਲਈ।
ਅੱਛਾ ਖੜ ਜਾ, ਉੱਥੇ ਉੱਥੇ ਖੜ ਅੜਦੀ। ਰੋਟੀ ਕਰਨਾ ਵੀ ਕੀ ਹੁੰਦਾ ਤੁਸੀਂ? ਠੀਕ ਆ ਕਹਿਣਾ ਸੱਚ ਤੇ ਹਨਾ। ਜਾ ਕੰਮ ਕਰ ਆਪਦਾ। ਯਾਰ ਤੂੰ ਮੇਰਾ ਹਾਸਾ ਕਦੋਂ ਕਢਾਈ ਜਾਨੀ ਆ?
ਹੁਣ ਮੈਂ ਬੋਲਤਾ ਆਪਣਾ।
ਮੰਮੀ ਅੰਦਰ ਚੱਲ ਜਾ, ਤੂੰ ਐਵੇਂ ਹਾਸਾ ਕਢਾਈ ਜਾਣਾ ਮੇਰਾ।